ਆਮ ਆਦਮੀ ਪਾਰਟੀ ਦਾ ਮਜੂਰ ਯੂਨੀਅਨ ਜਿੰਦਾਬਾਦ ਦਾਲਾ ਮੰਡੀ ਮਜੂਰ ਯੂਨੀਅਨ ਜਿੰਦਾਬਾਦ ਦਾਲਾ ਮੰਡੀ ਕਿਚੜਾਪਾ ਮਜੂਰ ਯੂਨੀਅਨ ਜਿੰਦਾਬਾਦ ਬਹੁਤ ਆਤਮਾਨ ਜੀ ਨੇ ਸਾਡੀ ਮਜੂਰੀ ਵਧਾਈ ਸੀ ਉਹਨਾਂ ਨੇ ਵੀਡੀਓ ਹੀ ਪਾਤੀ ਅਸੀਂ ਲੱਡੂ ਹੀ ਵੰਡਵਾਏ ਮੰਡੇ ਪਰ ਸਾਡੇ ਨਾਲ ਐਜੀ ਕੁੱਤੇ ਖਾਣੀ ਹੋਈ ਹੈ ਸਾਨੂੰ ਮਿੱਠਾ ਚਾਸਾ ਦੇ ਕੇ ਛੱਡ ਦਿਆ ਇਹ ਸੋਪ ਰੋਡ ਦਾ ਇਸ ਲਈ ਅਸੀਂ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰਦੇ ਹਾਂ। ਅਸੀਂ ਕੜਾ ਸੰਘਰਸ਼ ਲੜਾਂਗੇ ਵੀ ਆਮ ਆਦਮੀ ਪਾਰਟੀ ਦਾ ਸਾਰੇ ਪੰਜਾਬ ਦੇ ਮਜ਼ਦੂਰ ਬਾਈਕਾਟ ਕਰਨ। ਤੋਂ ਬਾਅਦ ਅਸੀਂ ਘਰ-ਘਰ ਜਾ ਕੇ ਇਹਨਾਂ ਦਾ ਪੂਰਾ ਕੂੜ ਪ੍ਰਚਾਰ ਕਰਾਂਗੇ। ਬਾਈਕਾਟ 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 ਆਮ ਆਦਮੀ ਪਾਰਟੀ ਦਾ ਬਾਈਕਾਟ ਬਿੱਟੂ ਜੀ ਕੀ ਕਹਿਣਾ ਜਿਹੜਾ ਬਾਈਕਟ ਕੀਤਾ ਹੈਗਾ ਮਜ਼ਦੂਰੀ ਯੂਨੀਅਨ ਵੱਲ ਦੇਖੋ ਜੀ ਪੰਜਾਬ ਸਰਕਾਰ ਤੋਂ ਸਮੇਂ ਸਿਰੋਸ਼ ਹੈ ਜਿਹੜੀ ਭਗਵੰਤ ਮਾਨ ਜੀ ਨੇ ਸਾਡੀ ਮਜ਼ਦੂਰੀ ਵਧਾਈ ਸੀ ਉਹਨਾਂ ਨੇ ਵੀਡੀਓ ਹੀ ਪਾਤੀ ਅਸੀਂ ਲੱਡੂ ਵੀ ਮੰਡਵਾਏ ਮੰਡਿਆ 'ਚ ਅਸੀਂ ਐਸੋ ਤੇ ਪੰਜਾਬ ਸਰਕਾਰ ਸਾਡੇ ਲਈ ਚੰਗੀ ਆਈ ਹੈ ਭਗਵੰਤ ਮਾਨ ਜੀ ਪਰ ਕਾਢੇ ਨਾਲ ਐਜੀ ਕੁੱਤੇ ਖਾਣੀ ਹੋਈ ਹੈ ਸਾਨੂੰ ਇੱਕ ਮਿੱਠਾ ਝਾਸਾ ਦੇ ਕੇ ਛੱਡ ਦਿਆ ਕਹਿੰਦੇ ਤੁਹਾਡੀ ਮਜ਼ਦੂਰੀ ਵਧਾਤੀ ਵੀਡੀਓ ਪਾਤੀ ਪਰ ਕਮੇਟੀ ਦੇ ਵਿੱਚ ਅੱਜ ਤੱਕ ਉਹ ਲਿਸਟ ਨਹੀਂ ਹੈ ਸਾਡੇ ਨਾਲ ਹੀ ਕੋੜਾ ਮਜ਼ਾਕ ਕੀਤਾ ਗਿਆ ਉਹੀ 7 ਪੈਸੇ ਵਧਾ ਕੇ 13 ਪੈਸੇ ਬਤਾਪੇ ਕਹਿੰਦੇ ਜੀ ਹਾਦੋਤ ਜੀ ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਸਾਡਾ ਇਹੀ ਰੋਸ ਹੈ ਕਿ ਸਾਡੀ ਮਜ਼ਦੂਰੀ ਵਧਾਈ ਜਾਵੇ ਇਹ ਦੋ ਸੀਜ਼ਨਾਂ ਟੱਪੀਆਂ ਜੀ ਦੋ ਸੀਜ਼ਨਾਂ ਦੇ ਵਿੱਚ ਮਜ਼ਦੂਰਾਂ ਨੂੰ ਕੱਟੋ-ਕੱਟਵੀ 6 ਕਰੋੜ ਦਾ ਲਾਸ ਹੋ ਰਿਹਾ ਜੀ 600 ਕਰੋੜ ਦਾ ਇਸ ਲਈ ਅਸੀਂ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰਦੇ ਹਾਂ ਕਿਸ ਤਰ੍ਹਾਂ ਦਾ ਰਹੂਗਾ ਅਗਲਾ ਸੰਘਰਸ਼ ਤੁਹਾਡਾ ਅਗਲਾ ਸੰਘਰਸ਼ ਅਸੀਂ ਪੂਰਾ ਸੰਘਰਸ਼ ਝਟ ਕੇ ਲੜਾਂਗੇ ਆਲ ਪੰਜਾਬ ਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਬੜੇ ਹੀ ਵੱਡੇ ਧਰਨੇ ਦੇਵਾਂਗੇ ਉਹ ਸਾਰਾ ਸਾਰੇ ਪੰਜਾਬ ਦੇ ਵਿੱਚ ਝੰਡਾ ਮਾਰਚ ਕੱਢਾਂਗੇ ਕਾਲੇ ਝੰਡੇ ਲੈ ਕੇ ਸੀ ਵੋਟਾਂ ਆ ਗਈਆਂ ਨੇ ਇਲੈਕਸ਼ਨ ਆ ਗਏ ਲੋਕ ਸਭਾ ਦੇ ਉਹਨੂੰ ਉਹਨੂੰ ਕਿਵੇਂ ਦੇਖੋਗੇ ਉਹਨੂੰ ਅਸੀਂ ਇੱਕੋ ਹੀ ਗੱਲ ਕਵਾਂਗੇ ਵੀ ਆਮ ਆਦਮੀ ਪਾਰਟੀ ਨੂੰ ਬਾਈਕਾਟ ਕਰੋ ਜੋ ਸਰਕਾਰ ਮਜ਼ਦੂਰਾਂ ਦੀ ਨਹੀਂ ਸੁਣ ਰਹੀ ਸਾਨੂੰ ਇੱਕ ਝਾਸੇ ਦੇ ਵਿੱਚ ਦੇ ਕੇ ਛੱਡ ਦੇ ਰਹੀ ਹੈ ਕਦੇ 13 ਪੈਸੇ ਦੇਤੇ ਕਦੇ 7 ਪੈਸੇ ਦੇਤੇ ਐਲਾਨ ਤਾਂ ਕਰਦੇ 25% ਵਾਧੇ ਦਾ ਪਰ ਸਾਨੂੰ ਵਾਦਾ ਹੀ ਨਹੀਂ ਦਿੱਤਾ ਇਸ ਲਈ ਅਸੀਂ ਕੜਾ ਸੰਘਰਸ਼ ਲੜਾਂਗੇ ਵੀ ਆਮ ਆਦਮੀ ਪਾਰਟੀ ਦਾ ਸਾਰੇ ਪੰਜਾਬ ਦੇ ਮਜ਼ਦੂਰ ਬਾਈਕਾਟ ਕਰਨ ਕੀ ਮਾਮਲਾ ਜਿਹੜਾ ਤੁਸੀਂ ਅੱਜ ਜਿਹੜਾ ਆਮ ਆਦਮੀ ਪਾਰਟੀ ਦਾ ਬਾਈਕਾਟ ਕੀਤਾ ਪਾਰਟੀ ਦਾ ਬਾਈਕਾਟ ਤਲਵਾਰ ਦੇ ਲੈ ਕੇ ਜਦੋਂ ਆਪੋ ਤੇ ਮਜ਼ਦੂਰ ਯੂਨੀਅਨ ਜਿੰਦਾਬਾਦ ਸਾਰਾ ਮੁੰਡੀ ਮਜ਼ਦੂਰ ਯੂਨੀਅਨ ਜਿੰਦਾਬਾਦ ਤੇ ਕੋਈ ਚਲਵਾ ਬੰਦੂਰ ਯੂਨੀਅਨ ਜਿੰਦਾਬਾਦ ਬੰਦੂਰ ਯੂਨੀਅਨ ਜਿੰਦਾਬਾਦ ਸਾਡਾ ਇੱਕ ਪਤਾ ਸੰਘਰਸ਼ ਤੇ ਲਗਾਤਾਰ 6-7 ਸਾਲ ਤੋਂ ਅਸੀਂ ਕਰ ਰਹੇ ਹਾਂ ਜੀ ਪਹਿਲਾਂ ਰੋਸ ਮੁਜਾਹਰ ਕੀਤੀ ਦਰਨੇ ਵੀ ਲਾਇਏ ਪਰ ਸਰਕਾਰ ਦੀਆਂ ਕੰਨਾਂ ਤੇ ਕੋਈ ਵੀ ਨੂੰ ਉਹਨਾਂ 'ਚ ਮਤਲਬ ਕਿ ਕੋਈ ਜੂ ਨਹੀਂ ਸਰਦੀ ਉਹਨਾਂ ਹੁਣ ਲਾਖ ਦੇ ਵਿੱਚ ਅਸੀਂ ਮਜ਼ਦੂਰਾਂ ਨੂੰ ਇਹ ਹੀ ਫੈਸਲਾ ਕੀਤਾ ਹੈ ਕਿ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਕੋਈ ਰੋਸ ਦਰਨਾ ਨਹੀਂ ਕੋਈ ਮੁਜਾਹਰਾ ਨਹੀਂ ਸਿਰਫ ਬਾਈਕਾਟ ਕਰ ਕਰ ਕੇ ਵੋਟਾਂ ਤੁਹਾਨੂੰ ਪਤਾਈਏ 1 ਮਹੀਨੇ ਬਾਅਦ ਵੋਟਾਂ ਹੈ ਤੇ ਅਸੀਂ ਇਹ ਹੀ ਲੋਕਾਂ ਨੂੰ ਸੰਦੇਸ਼ ਦੇਵਾਂਗੇ ਕਿ ਇਹਨਾਂ ਦਾ ਇਹਨਾਂ ਨੂੰ ਮੱਲੇ ਦੇ ਵਿੱਚ ਘਰਾਂ ਦੇ ਵਿੱਚ ਵੜ ਨਾ ਦਿਓ ਇਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕਰੋ ਕਰਾਂ ਦੇ ਅੱਗੇ ਦੇ ਵਿੱਚ ਜਿਹੀ ਜਿਹਾ ਬਾਈਕਾਟ ਲਈ ਹੈ ਨਾ ਪੂਰਨ ਇਹ ਕਰਾਂ ਦੇ ਅੱਗੇ ਪੋਸਟਰ ਲਗਾ ਦਾਂਗੇ ਇਸ ਤਰ੍ਹਾਂ ਦੇ ਬਾਈਕਾਟ ਕਿਸ ਤਰ੍ਹਾਂ ਦਾ ਇਸ ਤੋਂ ਬਾਅਦ ਜਿਹੜਾ ਸ਼ੰਗਾਰ ਕਿਸਾਨਾਂ ਦਾ ਰੂ ਹੈ ਜੇ ਮਾਨ ਸਰਕਾਰ ਤੋਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਮੰਨਦੀ ਨਹੀਂ ਹਾਂਜੀ ਉਹ ਸਭ ਤੋਂ ਪਹਿਲਾਂ ਤਾਂ ਸਾਨੂੰ ਕਿਸਾਨਾਂ ਦਾ ਫਿਕਰ ਹੈ ਇਹ ਤੋਂ ਦਾ ਮਤਲਬ ਕਿ 10-15 ਦਿਨਾਂ ਦਾ ਸਾਡਾ ਇੱਥੇ ਕੰਮ ਹੈਗਾ ਜਿਹੜਾ ਬਹੁਤ ਹੀ ਜ਼ਿਆਦਾ ਮਤਲਬ ਕਿ ਚੱਲ ਰਿਹਾ ਹੈਗਾ ਇਸ ਤੋਂ ਬਾਅਦ ਅਸੀਂ 10-15 ਦਿਨਾਂ ਬਾਅਦ ਫਰੀ ਹੋ ਜਾਵਾਂਗੇ ਉਸ ਤੋਂ ਬਾਅਦ ਅਸੀਂ ਘਰ ਘਰ ਜਾ ਕੇ ਇਹਨਾਂ ਦਾ ਪੂਰਾ ਕੂੜ ਪ੍ਰਚਾਰ ਕਰਾਂਗੇ ਜਿਹੜਾ ਕਿ ਮਿੱਠੇ ਲਾਰੇ ਲਾ ਕੇ ਮਤਲਬ ਕਿ ਮਿੱਠੀਆਂ ਗੁੜੀਆਂ ਦੇ ਕੇ ਇੱਕ ਵੀਡੀਓ ਪਾਤੀ 25% ਮਜ਼ਦੂਰੀ ਵਧਾਤੀ ਸਾਨੂੰ ਤਾਂ ਮਜ਼ਦੂਰੀ ਉਹ ਮਿਲਦੀ ਹੈ ਜਿਹੜੀ ਮਾਰਕੀਟ ਕਮੇਟੀ ਨੇ ਲਿਸਟ ਆ ਰਹੀ ਕਰੇ 7 ਪੈਸੇ ਵਧਾ ਦੇਦੇ ਹੁਣ ਤੀਜਾ ਸੀਜ਼ਨ ਹੈ ਜਿਹੜੀ ਲਿਸਟ ਪਾਈ ਸੀ ਉਸ ਤੋਂ ਬਾਅਦ ਤਿੰਨ ਸੀਜ਼ਨ ਹੋ ਗਏ 7 ਪੈਸੇ ਵਧਾਤੀ ਉਹ ਤਾਂ ਪਿਛਲਾ ਸੀਜ਼ਨ ਦਾ ਆਇਆ ਉਹ ਤੇ 15 ਤੇ ਹੁਣ ਜਿਹੜੀ ਲਿਸਟ ਆਈ ਹੈ 30 ਪੈਸੇ ਵਧਾਤੀ ਵੀ ਵੀਡੀਓ ਪਾਈ ਜਾਂਦੇ 25% 25% ਦਾ ਮਤਲਬ ਘੱਟੇ ਪਿੱਛੇ 4 ਰੁਪਏ ਇੱਕ ਘੱਟੇ ਪਿੱਛੇ 4 ਰੁਪਏ ਬਣਦੇ 25% ਦਾ ਇਹ ਮਤ